ਉਹ ਵੀ ਨਾਲ ਕਰਦਾ ਤੇ ਤੈਨੂੰ ਮੈਂ ਨਾਲ ਕਰਦੀ ਆ ਤੇਰੇ ਨਾਲ ਗੱਲ ਨਹੀਂ ਹਾਲ ਹੋ ਗਿਆ ਤੈਨੂੰ ਗੱਲ ਕਰਦੀ ਇਹਨੂੰ ਉਹ ਗੱਲ ਕਰਦਾ ਤੇਰੇ ਨਾਲ ਹਾਂ ਤੇ ਕਦੋਂ ਕਰਦਾ ਗੱਲ ਤੇਰੇ ਨਾਲ ਕਦੋਂ ਕਰਦਾ ਰਾਤ ਤੇਰੇ ਕਿਸੇ ਮੈਸੇਜ ਦਾ ਉਹਨੇ ਜਵਾਬ ਨਹੀਂ ਦਿੱਤਾ 36 ਤੇਰੇ ਫੋਨ ਆਇਆ 36 ਫੋਨਾਂ ਦਾ ਜਵਾਬ ਨਹੀਂ ਦਿੱਤਾ ਉਹਨੇ 2-3 ਦਿਨ ਹੋ ਗਏ ਮੇਰੇ ਨਾਲ ਗੱਲ ਨਹੀਂ ਕਰਦਾ ਹਾਂ 2-3 ਦਿਨ ਹੋ ਗਏ ਮੰਨ ਲੈ ਜੇ 2-3 ਦਿਨ ਹੋ ਗਏ ਤੇ ਨਾ ਬੱਲ ਨਹੀਂ ਕਰਦਾ ਸਮਝ ਲੈ ਤੇ ਤੂੰ ਪਿੱਛਾ ਛਡੋਂਦਾ ਫਿਰ ਤੂੰ ਮੈਨੂੰ ਬੋਲ ਦੇ ਵੀ ਕਿ ਇਹਨੇ ਤੇ ਨਾਲ ਗੱਲ ਨਹੀਂ ਮੈਂ ਦੱਸ ਦਿੰਦਾ ਤੇਨੂੰ ਉਹਨੇ ਨਹੀਂ ਗੱਲ ਕਰਨੀ ਤੇਰੇ ਨਾਲ ਹੋਰ ਦੱਸ ਦੇ ਹੋਰ ਕਿਤਾ ਗੱਲ ਨਹੀਂ ਇੱਕ ਸਿਮਰਨ ਦੀ ਕੁਟਿਆ ਇੱਕ ਉਹ ਬਣੀਸ਼ਾ ਸੀ ਡੰਡੀ ਇੱਕ ਹੁਣ ਚੌਥੀ ਪੰਜਵੀਂ ਤੂੰ ਆ ਗਈਆਂ ਹੈ ਤੁਹਾਡਾ ਕੰਮ ਹੀ ਇਹ ਆ ਜਿੰਨੀਆਂ ਚਮਾਰੀਆਂ ਭੈਣ ਚੋਂ ਫੁੱਦੀ ਹੱਤ ਤੇ ਲਈ ਫਿਰਦੀਆਂ ਵੀ ਲਈ ਜਾਓ ਲਈ ਜਾਓ ਲਈ ਜਾਓ ਲਈ ਜਾਓ ਹੈ ਤੁਹਾਨੂੰ ਸ਼ਰਮ ਨਹੀਂ ਹੈ ਨਹੀਂ ਪਹਿਲਾਂ ਮੈਨੂੰ ਇਸ ਗੱਲ ਦਾ ਜਵਾਬ ਦਿਓ ਉਹ ਬਾਂਮਣੀ ਇੱਕ ਫਤ ਗਈ ਦੋ ਚਮਾਰੀਆਂ ਫਤਗੀਆਂ ਚੌਥੀ ਪੰਜਵੀਂ ਤੂੰ ਆ ਗਈ ਮੈਂ ਤਾਂ ਦੁਖੀ ਹੋ ਚੁੱਕੀ ਆ ਉਹਦਾ ਫੋਨ ਉੱਤੇ ਕਦੀ ਫੋਨ ਨਹੀਂ ਲਾਉਂਕੀ ਖੋਲਣਾ ਮਾਵਾ ਤੋਂ ਵੀ ਦੂਰ ਭੈਣ ਚੋਂ ਪਤਾ ਨਹੀਂ ਕੀ ਤੁਹਾਨੂੰ ਜਸਕਾ ਫੁੱਟਿਆ ਮੁੰਡਿਆਂ ਦਾ ਖੜੀ ਜਾਣਾ ਮੇਰੀ ਗੱਲ ਸੁਣ ਮੁੰਡਿਆਂ ਦਾ ਕੁਝ ਨਹੀਂ ਜਾਣਾ ਨਾਤੇ ਤੋਂ ਤੇ ਇੱਕੋ ਜੇ ਹਾਂਜੀ ਅੰਟੀ ਉੱਥੇ ਹੈ ਹਾਂ ਬੱਗੀ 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 ਭੈਣ ਜੀ ਉਹ ਤਾਂ ਬੱਗੀ ਨਾ ਹੋਵੇ ਥੱਲੇ ਵਾਲੀ ਬੱਗੀ ਭਾਵੇਂ ਖੁੱਲ ਗਈ ਹੋਵੇ ਠੀਕ ਮੇਰੀ ਗੱਲ ਸੁਣੋ ਜੇ ਤੁਹਾਡੇ ਮੁੰਡਾ ਗੱਲ ਕਰਦਾ ਸੇ ਤੁਸੀਂ ਦੋਨ ਕਿਆ ਕਰੋਨਾ ਨਹੀਂ ਮੇਰਾ ਮੁੰਡਾ ਗੱਲ ਕਰਦਾ ਮੇਰੀ ਗੱਲ ਸੁਣ ਮੁੰਡੇ ਦਾ ਫਰਜ਼ ਆ ਪੱਟਣੀ ਜਿਹੜੀ ਦੰਦੀ ਲੈ ਲਓ ਕੁੜੀ ਦਾ ਕੰਮ ਆਪਣੀ ਸਾਭ ਕੇ ਰੱਖੇ ਮੁੰਡਿਆਂ ਦਾ ਚਾਹੀਦਾ ਮੂੰਗਲਾ ਫੇਰ ਨੂੰ ਜਿੱਥੇ ਲੱਭ ਗਈ ਫੇਰ ਹੀ ਲੈਣਾ ਅਗਲੇ ਨੇ ਇਹ ਵੱਡੇ ਇੱਕ ਮੁੰਡੇ ਦਾ ਕੰਮ ਨਹੀਂ ਮੇਰੇ ਪੁੱਤ ਦਾ ਕੰਮ ਨਹੀਂ ਸਾਰੇ ਮੁੰਡੇ ਹੀ ਇਦਾਂ ਆਂ ਸਾਰੇ ਜਗਤ ਤੇ ਖਾਸ ਕਰਕੇ ਆਪਣੇ ਭਰਾਵਾਂ ਵਾਲ ਆਪਣੇ ਪਿਓ ਵਾਲ ਵੀ ਦੇਖ ਲਈਂ ਗਾਹ ਤੋਂ ਗਾਹ ਦੇਖ ਲਈਂ ਬੰਦੇ ਨੂੰ ਕਿੱਥੇ ਮਰੇ ਉੱਥੇ ਛੋਕ ਛੜ ਦੇਖ ਲੈ। ਲੈ ਤੁਸੀਂ ਫੇ ਆਪਣੇ ਮੁੰਡੇ ਨੇ ਕੋਈ ਸਿਖਾਇਆ? ਨਹੀਂ ਤੇਰੀ ਮਾਂ ਨੇ ਨੰਗੇ ਕੋਈ ਸਿਖਾਇਆ ਤੇਰੇ ਛੋਲੇ ਚ ਲਾਨ ਨਾ ਦਿੱਤਾ ਤੇਰੇ ਤੂੰ ਆਪਣੀ ਮਾਂ ਤੇਰੀ ਮਾਂ ਨੇ ਕੋਈ ਸਿਖਾਇਆ ਜਿੱਦਾਂ ਇਹਨੇ ਮੁੰਡੇ ਨਾਲ ਫਸ ਜਾ। ਹੈ? ਜੇ ਨਹੀਂ ਗੱਲ ਕੱਟ ਤਿੰਨ ਦਿਨ ਹੋਵੇ ਇੱਕ ਮਿੰਟ ਦੱਲ ਮੇਰੀ ਗੱਲ ਸੁਣ। ਤੇ ਨੰਬਰ ਤਾਂ ਹੋ ਗਿਆ ਚੰਗਾ ਗੱਲ ਕਰਨੀ ਕਿ ਠੀਕ ਠੀਕਾ ਵਰਤਨ ਇਨੀ ਵੀ ਨਾ ਗੱਲ ਕੀਤੀ ਇਹਨੇ ਸਿੱਧੀ ਮੈਨੂੰ ਗੱਲ ਕਰਨ ਲਈ ਕਿਹਾ ਸੀ ਨਹੀਂ ਨੰਬਰ ਤਾਂ ਤੂੰ 1 ਮਿੰਟ ਨੰਬਰ ਤਾਂ ਤੂੰ ਦਿੱਤਾ ਉਹਨੂੰ ਫੋਨ ਤਾਂ ਨਹੀਂ ਖੁਦ ਕਰਨ ਨੂੰ ਗੱਲ ਕੀਤੀ 1 ਮਿੰਟ ਪਹਿਲਾਂ ਮੇਰੀ ਗੱਲ ਸੁਣ ਮੈਂ ਕਿਹਾ ਸੀ ਕਿ ਉਹਨੂੰ ਨਾਮ ਨਾਲ ਨੰਬਰ ਦਿੱਤਾ ਨਹੀਂ ਅੱਛਾ ਨਹੀਂ ਨੰਬਰ ਨਹੀਂ ਦਿੱਤਾ ਤਾਂ ਨੰਬਰ ਕਿੱਥੋਂ ਆ ਗਿਆ ਮੇਰੀ ਗੱਲ ਸੁਣੋ ਹਾਂ ਫੇਸਬੁੱਕ ਤੇ ਅਸੀਂ ਬਿਆਸੀ ਫ੍ਰੈਂਡਲੀ ਤੋਂ ਤੇ ਗੱਲ ਕਰਦੇ ਠੀਕ ਹੈ ਫੇਸਬੁੱਕ ਤੇ ਤੁਸੀਂ ਨਹੀਂ ਤੁਸੀਂ ਜਿਹੜੀ ਕੁੜੀ ਫੇਸਬੁੱਕ ਚਲਾਉਂਦੀ ਮਾਪੇ ਤੋਂ ਚੋਰੀ ਮਾਪੇ ਤੋਂ ਹੁਣ ਚੋਰੀ ਤੂੰ ਮੇਰੇ ਨਾਲ ਗੱਲ ਕਰਨ ਲਈ ਜੀ ਇੰਨੀਆਂ ਅੱਖਾਂ ਨਹੀਂ ਤਾਂ ਮ ਤੇਰੀ ਮਾਂ ਦਾ ਫਰਜ ਸੀ ਵੀ ਆਪਣੀ ਧੀ ਦੇ ਫੋਨ ਚੈੱਕ ਕਰੇ ਕਿਸੇ ਮੁੰਡੇ ਨਾਲ ਤਾਂ ਨਹੀਂ ਗੱਲ ਕਰਦੀ ਤੂੰ ਆਪਣੀ ਮਾਂ ਤੋਂ ਚੋਰੀਆਂ ਕਮਾਉਂਦੀ ਆ ਤੇ ਮੇਰਾ ਮੁੰਡਾ ਬੁੱਧੀ ਮਾਰਨ ਨੂੰ ਨਹੀਂ ਚੋਰੀ ਕਰ ਸਕਦਾ ਹੈ ਤੇਰੀ ਤਾਂ ਮਾਰਨੀ ਔਰ ਕਰ ਮਰਮਾਉਣ ਜਾਣੀ ਆ ਆਪਣੀ ਤੂੰ ਚੋਰੀਆਂ ਮੇਰਾ ਪੁੱਤ ਦੀ ਚੋਰੀ ਦੱਸਦੀ ਵੀ ਤੇਰਾ ਪੁੱਤ ਚੋਰੀ ਕਰਦਾ ਤੂੰ ਆਪਣੇ ਪੁੱਤ ਨੂੰ ਪੁੱਤ ਤੂੰ ਫੋਨ ਤੋਂ ਟੋਕਦੀ ਨਹੀਂ ਹੈ ਮੁੰਡਿਆਂ ਦੀ ਰਾਖੀ ਕੌਣ ਕਰ ਲਊ ਧੀਆਂ ਦੀ ਰਾਖੀ ਤੇ ਮਾਰ ਚੋ ਵੀ ਕਹਿੰਦੀ ਕਰਦੀ ਆ ਤੇਰੀ ਮਾਂ ਦਾ ਫਰਜ ਸੀ ਮੈਨੂੰ ਫੋਨ ਕਰਦੀ ਵੀ ਮੇਰੀ ਧੀ ਨਾਲ ਗੱਲ ਕਿਉਂ ਕਰਦਾ ਤੇਰਾ ਪੁੱਤ ਜੇ ਅਣਖ ਵਾਲੀ ਤੇਰੀ ਮਾਂ ਹੁੰਦੀ ਤਾਂ ਤੇਰੀ ਮਾਂ ਨੇ ਤੇ ਛੱਡਿਓ ਬਾਰਾ ਫੋਨ ਦਿੱਤੇ ਉਹ ਭੈਣ ਤੇ ਉਹ ਦੇ ਘੂਸੇ ਘੂਸੇ ਜਿੱਡੇ ਵਲੋਜੀ ਕਰੀ ਜਾ ਅੱਧੀ ਅੱਧੀ ਰਾਤ ਨੂੰ ਫੇਸਬੁਕਾਂ ਚਲਾਓ ਪਤਾ ਨਹੀਂ ਕਿੰਨੇ ਦਸੰਡ ਕੀਤੇ ਹੋ ਹੁਣ ਕਿੰਨੇ ਫੇਸਬੁਕ ਤੇ ਕਿੰਨੇ ਕੁ ਯਾਰ ਬਣਾਇਆ ਹੋਣੇ ਆ ਇਹ ਕੱਲਾ ਥੋੜਾ ਹੁਣ ਕੁੱਤਾ ਜਿਹੜੀਆਂ છોકરીਆਂ ਅੱਜ ਕੱਲ ਫੇਸਬੁਕ ਚਲਾਉਂਦੀਆਂ ਯਾਰ ਬਣਾਉਂਦੀਆਂ ਫੇਸਬੁਕ ਤੇ ਤੂੰ ਫਸ ਗਈ ਫਿਰ ਤੇ ਮੂੰਹ ਤੇਰੀ ਕਰ ਤੂੰ ਤਦਾਈ ਹਾਂ ਅਜੇ ਲਾਈਵ ਤੋਂ ਲਾਈਵ ਹੁੰਦੀ ਫੇਰ ਨਾ ਮਿਲ ਜਾਂਦੀ ਇਹ ਹਾਂ ਲਾਈਵ ਤੋਂ ਨਹੀਂ ਤੁਸੀਂ ਕਾਫੀ ਵਾਰ ਮਿਲ ਚੁੱਕੇ ਆ ਕਿਹ ਕਹਣਾ ਖਰਾ ਹੋਇਆ ਜੀ ਕਾਫੀ ਵਾਰ ਮਿਲ ਚੁੱਕੇ ਆ ਤਾਂ ਵਧੀਆ ਗੱਲ ਆ ਵਾ ਤੇਰੀ ਰਿਕਾਰਡਿੰਗ ਤੇ ਫੋਨ ਇਹ ਕੋਈ ਤਾਂ ਕੰਛੇ ਨਾ ਕਰਦੇ ਮੁੰਡਿਆ ਦੀ ਗਲਤੀ ਹੈ ਮੁੰਡਿਆ ਦੀ ਗਲਤੀ ਵਾਹਾ ਕਿ ਮੇਰੇ ਮੁੰਡੇ ਦੀ ਗਲਤੀ ਇੱਕ ਮਿੰਟ ਮੁੰਡਿਆਂ ਦਾ ਕੰਮ ਹੈਗਾ ਮੇਰੀ ਨਾਰੀ ਹੁੰਦਾ ਮੇਰੀ ਇੱਕ ਮਿੰਟ ਕੱਲ ਸੁਣ ਮੁੰਡਿਆਂ ਦਾ ਕੰਮ ਹੈਗਾ ਕੁੜੀਆਂ ਫਸਾਉਣਾ ਹੈ ਕੁੜੀਆਂ ਦਾ ਕੰਮ ਹੈਗਾ ਆਪਣੀ ਇੱਜ਼ਤ ਸੰਭ ਕੇ ਰੱਖਣੀ ਵੀ ਅਸੀਂ ਕਿਹੜਾ ਕੰਮ ਸਾਨੂੰ ਸਹੀ ਲੱਗਦਾ ਕਿਹੜਾ ਨਹੀਂ ਸਕਦਾ ਸਾਰੇ ਦੁਨੀਆ ਤੇ ਤੇਰੀ ਡੌਂਡੀ ਪੱਟ ਹੋਈ ਵੀ ਕੇਸ ਚੱਲਣ ਰਿਹਾ ਉੱਤੇ ਕੁੜੀ ਕਰਕੇ ਉਹ ਨਹੀਂ ਤੈਨੂੰ ਪਤਾ ਹਾਂ ਕਿਸੇ ਨੇ ਮੈਨੂੰ ਦੱਸਿਆ ਨਹੀਂ ਮੈਨੂੰ ਇਹ ਕਿਹਾ ਸੀ ਕਿ ਮੇਰੀ ਮੁੰਡੇ ਨਾਲ ਲੜਾਈ ਹੋ ਗਈ ਕਿਹੜੇ ਮੁੰਡੇ ਨਾਲ ਲੜਾਈ ਹੋਈ ਉਹ ਸਲਾਮਾਬਾਦੀ ਦੀ ਨਿਸ਼ਾਨੀ ਸਾਦੀ ਉਹ ਵੀ ਚਮਾਰੀ ਸੀ ਉਹ ਵੀ ਬੁੱਧੀ ਦੇਂਦਾ ਬਹੁਤ ਚਸਕਾ ਸੀ ਕੈਵੇਂ ਚ ਬੁੱਧੀ ਦਿੰਦੀ ਫੜੋਗੇ ਦੋਨੇ ਦੋਨਾਂ ਤੇ ਕੇਸ ਚੱਲਦਾ ਉਹ ਨਵੀਂ ਗੱਲ ਪੁੱਛ ਨਹੀਂ ਮੈਂ ਤਾਂ ਮੈਂ ਤਾਂ ਮੇਰੀ ਗੱਲ ਸੁਣਨ ਤੀ ਮੈਂ ਤਾਂ ਪਹਿਲਾਂ ਵੀ ਇੱਕ ਵਾਰੀ ਗੱਲ ਕੀਤੀ ਸੀ ਨਾ ਗਾਣਾ ਕੱਢਣਾ ਸੀ ਤੇਰੇ ਮਨ ਮਨ ਮੰਨਦੀਆਂ ਹਾਂ ਤੇ ਉਦੋਂ ਵੀ ਮੈਨੂੰ ਪੁੱਛਿਆ ਸੀ ਤੇ ਇਹਨੇ ਨਹੀਂ ਕਿਹਾ ਸੀ ਕਿ ਮੇਰੀ ਮਾਂ ਦਾ ਪਾਗਲ ਦਿਮਾਗ ਪਾਗਲ ਆ ਕਿਤੇ ਕਿਤੇ ਪਾਗਲ ਹੋ ਜਾਂਦੀ ਗਾਲਾਂ ਲਾਪੇਂਦੀ ਕੱਢਣ ਈ ਵਿਰਲ ਕਿਸੇ ਚ ਨਹੀਂ ਐ ਕਿ ਐਸੀ ਕਿ ਮੇਰੀ ਮੁੰਡਿਆਂ ਨਾਲ ਲੜਾਈ ਹੋ ਗਈ ਆ ਤੇ ਇਹ ਕਿਸ ਕਾਰੇ ਚੰਨਾ ਮੈਂ ਜੇਲ੍ਹ ਚ ਗਿਆ ਸੀ ਤਾਂ ਫਿਰ ਨਵੇਂ ਮਮਾ ਨੇ ਮੈਨੂੰ 4 ਲੱਖ ਰੁਪਇਆ ਦੇ ਕੇ ਛੁਡਾਇਆ ਸੀ ਕਿੰਦਾ ਚੋਰੀ ਦਾ ਨਹੀਂ ਗਿਆ ਚੋਰੀ ਲੱਖ ਮੈਂ ਤੇ 4 ਲੱਖ ਹੋਰ ਮੈਂ ਤੇ 4 ਲੱਖ ਦੇਣੀ ਆ ਬਿਲਾਫ ਨਵੇਂ ਨਵੇਂ ਕਹਿ ਕੇ ਕਰਦੇ ਫਨ ਤੇ ਨਵੀਆਂ ਭੋਸੜੀਆਂ ਮਾਰ ਉਹ ਮਰ ਜਾਣੀ ਦਿੱਤਾ ਜੱਲਾ ਤਬਾਹ ਤੇ ਵੀ ਨਹੀਂ ਰਹੀ ਹੈਨਾ ਜਦੋਂ ਘਰ ਆਵੜਿਆ ਉਹਦੀ ਮੌਰ ਪੱਕੀ ਆ ਤੇ ਤੂੰ ਤੇਰੇ ਕਰਨਾ ਆਉਣਾ ਹੀ ਆਉਣਾ ਤੂੰ ਜਦ ਤੈਨੂੰ ਸਾਲ ਪਹਿਲਾਂ ਤੈਨੂੰ ਮੈਂ ਸਮਝਾਇਆ ਇਹ ਮੁੰਡਾ ਸਹੀ ਨਹੀਂ ਉਹ ਇਹਨਾਂ ਦਾ ਕੰਮ ਹੈ ਛੋਕਰਿਆਂ ਦਾ ਇਹ ਭੈਣ ਚੋਂ ਗੰਦੀ ਮジョਰਿਟੀ 'ਚ ਫਸ ਗਏ ਆ ਕਾਲਜ ਠੀਕ ਹੈ ਨਾ ਅਬਲੀਸ਼ਾ ਤੁਸੀਂ ਸਲਾਮਾਬਾਦ ਦੀ ਹੈ ਉਹਦੇ ਨਾਲ ਇਹਦਾ ਕੇਸ ਪਿਆ ਜਾ ਉੱਥੇ ਪੜਦੇ ਨਾ ਪੜਦੇ ਦੇ ਨਾਲ ਉਹਦੇ ਨਾਲ ਹੋਈ ਉੱਥੇ ਕੈਫੇ ਚ ਫੜਿਆ ਉਹ ਅੱਜ ਵੀ ਕੇਸ ਚੱਲਣ ਦੇ ਅੱਜ ਵੀ ਤਰੀਕਾ ਨਹੀਂ ਯਕੀਨ ਤੇ ਆ ਜਾਈ 26 ਤਰੀਕ ਨੂੰ ਚੱਲ ਲੱਗ ਜੂ ਪਤਾ ਕੇਸ ਹੈਗਾ ਤੇ ਨਹੀਂ ਹੈਗਾ ਹਾਂ ਜੀ ਆਮ ਸੌਰੀ ਕਿ ਮੈਂ ਕਿੰਨਾ ਗਾਲ੍ਹ ਕੱਢੀ ਠੀਕ ਹੈ ਮੈਨੂੰ ਨਹੀਂ ਪਤਾ ਸੀ ਇਹ ਤਾਂ ਦਾ ਠੀਕਾ ਲੱਗ ਗਿਆ ਨਾ ਪਤਾ ਹੁਣ ਜੀ ਗੱਲ ਇਹ ਆ ਕਿ ਹੈ ਨਾ ਮੈਂ ਜਦੋਂ ਵਿਸਾ ਨਾਲ ਗੱਲ ਕਰਨੀ ਚਾਹੀ ਨਾ ਇਹਨੇ ਉਹਨੇ ਹੀ ਕਿਹਾ ਕਿ ਮੈਂ ਮੰਮੀ ਨੂੰ ਫੋਨ ਨਹੀਂ ਕਰਨਾ ਤੁਹਾਡਾ ਇੱਕ ਦੋ ਵਾਰੀ ਇੱਥੇ ਮੈਨੂੰ ਫੋਨ ਆਇਆ ਸੀ ਤੇ ਇਹ ਤੋਂ ਪਿਛੇ ਕਾ ਗਿਰਚ ਕਰ ਲੈਂਦੀ ਹੁਣ ਵੀ ਤਾਂ ਕੀਤਾ ਹੀ ਨਾ ਆਪਾਂ ਤੋਂ ਹੁਣ ਮੇਰਾ ਨੰਬਰ ਨਹੀਂ ਜਾਣਦੀ ਆਂਟੀ ਮੇਰਾ ਨੰਬਰ ਇੰਨੇ ਮੇਰਾ ਫੋਨ ਤੁਹਾਡੇ ਫੋਨ ਮੇਰੇ ਫੋਨ ਤੇ ਤੁਹਾਡਾ ਨੰਬਰ ਸੀ ਕੀਤਾ ਹੈ ਕਿ ਲਾ ਵੀ ਫੋਨ ਹੀ ਚੱਕ ਮੈਂ ਜਿਵੇਂ ਨਹੀਂ ਫੋਨ ਹਾਂ ਮੰਮੀ ਦਾ ਫੋਨ ਨਹੀਂ ਮੇਰੀ ਗੱਲ ਸੁਣ ਅਗਲੇ ਨੂੰ ਪਤਾ ਵੀ ਮੇਰੀ ਮਾਂ ਮੇਰੀ ਗੱਲ ਸੁਣ ਉਹਨੇ ਕਹਿਣਾ ਵੀ ਮੇਰੀ ਮਾਂ ਦਾ ਪਾਗਲ ਆ ਵੀ ਉਹ ਪਾਗਲ ਆ ਇਹ ਕਹਿੰਦੀ ਮੇਰੀ ਮੰਮੀ ਕਹਲਾ ਕੱਢਦੀ ਰਹਿੰਦੀ ਕਿ ਮੈਂ ਮੇਰੇ ਫੋਨ ਪਾਗਲ ਆ ਉਹ ਹੀ ਮਦੇਈ ਆ ਕੋਈ ਇਸ ਪਲ ਦੇ ਘਰ ਦੇ ਜਿਹੜਾ ਪੁੱਤ ਜਿਹੜਾ ਪੁੱਤ ਆਪਣੀ ਮਾਂ ਬਾਰੇ ਇਦਾਂ ਦੀਆਂ ਗੰਦੇ ਲਫ਼ਜ਼ ਬੋਲ ਸਕਦਾ ਆਪਣੀ ਮਾਂ ਨੂੰ ਪਾਗਲ ਦਾ ਸਕਦਾ ਮਾਂ ਗਾਲਾਂ ਕੱਢਦੀ ਬਾਬਾ ਤਾਂ ਉਹ ਮੁੰਡਾ ਕਿੰਨਾ ਕੁ ਲਾਇਕ ਹੋਊਗਾ ਇਸ ਗੱਲ ਦਾ ਜਵਾਬ ਤੂੰ ਦੇ ਦੇ ਹਾਂ ਅੰਟੀ ਮੈਂ ਤਾਂ ਇਹ ਫੋਰਸ ਤੱਕ ਆਦੀ ਮੇਰੇ ਵੀ ਮਮਾ ਅੰਟੀ ਸੀ ਜੇ ਤੇਰੀ ਮੇਰੀ ਗੱਲ ਹੁਣ ਆਹ ਲਫ਼ਜ਼ ਜਿਹੜੇ ਤੈਨੂੰ ਮੈਂ ਬੋਲਿਆ ਇੱਕ ਮਿੰਟ ਮੇਰੇ ਮਮਾ ਬਾਰੇ ਕਹਿ ਨਹੀਂ ਤਸੀਂ ਹਾਂ ਤੂੰ ਮੇਰੀ ਇੱਕ ਗੱਲ ਦਾ ਜਵਾਬ ਦੇ ਜੇ ਤੇਰੀ ਤੇ ਮੇਰੀ ਧੀ ਹੋਵੇ ਮੇਰੀ ਧੀ ਨਾਲ ਇਦਾਂ ਫਰੋੜ ਹੁੰਦਾ ਹੋਵੇ ਤੇ ਮੈਂ ਕਰ ਕੀ ਗੱਲ ਮੈਂ ਬਖਸ਼ਾਂਗੀ ਕਿਸੇ ਨੂੰ ਕੋਈ ਤਾਂ ਗੱਲ ਨਹੀਂ ਠੀਕ ਇਸ ਕਰਕੇ ਮੈਂ ਹੁਣ ਤੈਨੂੰ ਖੋਦ ਮਾਇਆ ਸਮਝਾਇਆ ਕਿ ਮੇਰੀ ਧੀ ਸਮਝ ਲਵੇਗਾ ਕੁੜੀ ਆ ਮੈਨੂੰ ਬਹੁਤ ਪਿਆਰ ਕਿਤੇ ਫਸਟ ਟਾਈਮ ਕਿਸੇ ਨਾਲ ਕਿਸੇ ਨਾਲ ਕਦੀ ਕਿਸੇ ਨਾਲ ਗੱਲ ਨਹੀਂ ਕੀਤੀ ਸੀ ਮੇਲਾ ਨਾਲ ਬੈਠਦੀ ਸੀ ਹਾਂ ਤੇ ਪਹਿਲੀ ਗੱਲ ਪਹਿਲੀ ਗੱਲ ਅਸੀਂ ਹੈਗੇ ਜਤਾਂ ਦੇ ਅਸੀਂ ਵੀ ਹਾਂ ਇਹ ਮੁੰਡਾ ਵੀ ਹੋਣਾ ਜਤਾਂ ਦੇ ਭਾਵੇਂ ਭੈਣ ਚੋਦੀ ਜਿੱਦਾਂ ਦੀ ਮਰਜ਼ੀ ਗੱਟੀ ਮਿਲੇ ਲਿਉਣੀ ਜੱਟੀਆਂ ਅਸੀਂ ਛੱਡੀ ਛੋਟੀ ਕਾਸ ਦੀ ਕੁੜੀ ਨਹੀਂ ਲਿਉਣੀ ਸਿੱਧੀ ਸੌਰੀ ਗੱਲ ਹਾਂਜੀ ਫਸਟ ਟਾਈਮ ਮੈਨੂੰ ਇਹ ਅਲਰੇਡੀ ਸੀ మనదీ మేర కమ్మూ ਆਹ ਕੰਮ ਤੇ ਕਰਨਾ ਬਹੁਤ ਹੈ ਕਿ ਮੈਂ ਕਿਹចਾ ਮੇਰੀ ਘਰ ਦੇ ਪਤਨ ਮੇ ਕਿ ਮੇਰੀ ਘਰ ਦੇ ਕਿਥੋਂ ਜੱਟਾਂ ਮੁੰਡੇ ਨੂੰ ਲੰਮਾ ਦਨਾ। ਫੇਰ ਇੱਕ ਇਹ ਰੇਕ ਮਾਵਾਪਿਸ ਮੇਰੀ ਫੈਮਲੀ ਬਹੁਤ ਡੀਐਨਡੀ ਹਰੇਕ ਆਪਣੀ ਮਾਵਾਪੀਂਂਦੀ ਹੈ। ਔਰ ਇੱਥੇ ਵੀ ਸੈਲਫ ਰਿਸਪੈਕਟ ਹੁੰਦੀ ਹੈ ਨਾ ਕੋਈ ਵੀ ਨਹੀਂ ਦੱਸਦਾ ਪਰ ਇੰਨੀ ਜਿਆਦਾ ਤੇ ਮੈਂ ਪਹਿਲਾਂ ਅੱਜ ਤੋਂ ਸਾਲ ਪਹਿਲਾਂ ਵੀ ਮੈਂ ਤੈਨੂੰ ਬਾਣਾ ਕੱਢਣਾ ਸੀ। ਤੂੰ ਉਦੋਂ ਮੈਨੂੰ ਪੁੱਛ ਲਈਂਦੀ। ਆਂਟੀ ਬਤਨ ਕਾਲ ਕਰਨੀ ਚਾਹੀ ਸੀ ਮੈਨੂੰ ਪਰ ਜਿੱਦਾਂ ਮਿਲ ਗਈ ਫਸਟ ਟਾਈਮ ਹੀ ਤੋਏ ਮੈਂ ਉਦੋਂ ਮੈਨੂੰ ਫੋਨ ਕੀਤਾ ਇਹਨੇ ਮੈਨੂੰ ਇਹ ਹੀ ਕਿਹਾ ਕਿ ਇਹ ਗੱਲ ਕੰਮ ਕਰਨੀ ਕਿਤੇ ਕਰਵਾ।

ਹਾਂਜੀ ਭੈਣਾ ਵੱਡੀਆਂ ਨੇ ਛੋਟੀਆਂ ਕਲੇਟੀਆਂ ਹਾਂ ਮੇਰੀ ਇੱਕ ਬੜੀ ਭੈਣ ਅੱਛਾ ਰਿਸ਼ਤਾ ਰਸਾ ਕਰਤਾ ਕਨੇ ਹਾਂ ਠੀਕ ਆਤਾ ਅੱਛਾ ਜਿੰਮੇਗਾ ਨਹੀਂ ਰਹੀ ਤੇ ਇੱਕ ਮੁੰਡਾ ਹੈਗਾ ਬਹੁਤ ਵਧੀਆ ਆ ਸੋਨਾਲੀ ਕਾ ਫੈਕਟਰੀ ਚ ਪੱਕਾ ਆ ਯਾ ਇਹ ਰਿਸ਼ਤਾ ਗੜਾ ਦਿੰਦੀ ਨਹੀਂ ਹਾਂ ਤੇ ਇਹ ਰਿਸ਼ਤਾ ਗੜਾ ਕਰਤਾ ਮਾੜੀ ਤੁਸੀਂ ਦੱਸੋ ਮੈਂ ਕੀ ਕਰਾਂ ਮੈਂ ਤੇ ਰੱਬ ਦਾ ਨਾਮ ਲੈ ਆ ਜੇ ਜੇ ਤੂੰ ਪੜਤੀਆਂ ਤਾਂ ਪੜ ਜੇ ਨਹੀਂ ਪੜਦੀ ਤਾਂ ਕੋਈ ਆਪਣਾ ਕੋ ਕੰਮ ਕਰ ਕਰ ਪੜ ਕੇ ਹਟਿਆ ਹੁੰਦੇ ਆ ਕੰਮ ਕਰਦੀ ਹੁਣ ਕੋਈ ਕਰਦੀ ਬਿਊਟੀਸ਼ੀਅਨ ਦਾ ਕਰਦੀ ਹੁਣ ਕਿੱਥੇ ਰਹੇ ਨਾ ਨਹੀਂ ਵੀ ਆਂਟੀ ਚੱਕੇ ਰੋਗੇ ਅੱਛਾ ਅੱਛਾ ਉਹ ਜ਼ਰਕਾਰੀ ਚੰਦੀ ਹਾਂ ਦੀ ਚੱਲ ਵਧੀਆ ਆ ਪੁੱਤ ਆਪਣੀ ਲਾਈਫ ਬਣਾ ਇਹੋ ਜਿਹੇ ਸ਼ੁਕਰਿਆਂ ਦੇ ਮਗਰ ਨਹੀਂ ਲੱਗੇਗਾ ਸਮਝੀ ਥੋੜਾ ਜਿਹਾ ਆਪ ਹੀ ਸਮਝ ਲੈ ਮੈਂ ਮਾੜਾ ਮੂੰਹ ਗੰਦਾ ਨਾ ਕਰਦਾ ਤੈਨੂੰ ਗਾਣਾ ਕੱਢ ਕੱਢ ਕੇ ਬਾਰ-ਬਾਰ ਨਹੀਂ ਅੰਕੀ ਮੈਨੂੰ ਪਤਾ ਹੈ ਕਿ ਜੋ ਅੰਕੀ ਕੋ ਮ ਕੋੜੀਓ ਬਚਾਈ ਮੁੰਡਾ ਉਹ ਹਰੇਕ ਵੀ ਮਾਪਾ ਨੂੰ ਲੱਗਦਾ ਤੂੰ ਮੈਨੂੰ ਇਹਦਾ ਜਵਾਬ ਦੇ ਉਹਦੇ ਨਾਲ ਫੜ ਹੋਇਆ ਉੱਥੇ ਮੈਂ ਜਮਾਨਤ ਕਰਵਾਈਆਂ ਕੇਸ ਅਜੇ ਵੀ ਚੱਲਣ ਦੇ ਆਹ ਅੰਕੀ ਜੀ ਮੈਨੂੰ ਫੋਟੋ ਕਿ ਐਵੇਂ ਜੇ ਤੁਸੀਂ ਮੈਨੂੰ ਇਹ ਗੱਲ ਕਹੀ ਸੀ ਮੈਨੂੰ ਸ਼ੱਕ ਤਾਂ ਪੈ ਰਿਹਾ ਸੀ ਕਿ ਮੈਂ ਇਹਦੇ ਕੋਲ ਰਹਿ ਕੇ ਇਹਨਾਂ ਨਾਲ ਕਲੀਅਰ ਕੀਤੀ ਮੈਂ ਕਿ ਕੋਈ ਗੱਲ ਹੈ ਕੀ ਜਾਂ ਨਹੀਂ ਪਰ ਮੈਨੂੰ ਤਾਂ ਮਤਲਬ ਮਾਂ ਬਾਂਦਰੀ ਸੀ ਝੂਠੀ ਸੀ ਮਾਂ ਮੈਨੂੰ ਪੁੱਤ ਮਾਰੇ ਆਪਣੇ ਬਾਰੇ ਇਹਨਾਂ ਨਾਲ ਗੱਲ ਕੀਤੀ ਇਹ ਅਜੇ ਤੱਕ ਕੀ ਕਹਿੰਦਾ ਸਿਰਫ ਨਾ ਉਹ ਇਸ ਕਰਕੇ ਮੇਰੀ ਮੰਮੀ ਤੈਨੂੰ ਝੂਠ ਬੋਲਿਆ ਕਿ ਤੂੰ ਮਰਲੇ ਚ ਦੇਖ ਰਮਨਾ ਖੁਸ਼ੀ ਐ ਮੈਂ ਕਦੇ ਮੈਨੂੰ ਤਾਂ ਅਖਬਰੀ ਗੱਲ ਸੁਣੋ ਅਖਬਰੀ ਗੱਲ ਸੁਣੋ ਤੁਸੀਂ ਜੇ ਮੇਰੀ ਜਗ੍ਹਾ ਉੱਤੇ ਹੁੰਦੇ ਤੁਸੀਂ ਵੀ ਉਹਨੂੰ ਥੋੜੀ ਜਿਹੀ ਤੁਸੀਂ ਉਹਨੂੰ ਕਹਿਣਾ ਸੀ ਕਿ ਤੁਸੀਂ ਨਾ ਤੁਹਾਡਾ ਗੱਲ ਕਰਦਾ ਤੁਸੀਂ ਉਹਨਾਂ ਹੀ ਗੱਲ ਕਲੀਅਰ ਕਰ ਲਈ ਸੀ ਮੇਰੀ ਗੱਲ ਤੂੰ ਗੱਲ ਕਲੀਅਰ ਪੰਜਾ ਵਾਰੀ ਕਰਨੀ ਸੀ ਤੇ ਉਹਦੇ ਬਾਰੇ ਤੇ ਦੋਸਤਾਂ ਨੂੰ ਪੁੱਛ ਲੈਂਦੀ ਇੱਕ ਵਾਰੀ ਜਗਤਾਰਾਮ ਕਾਲਜ ਜਾ ਕੇ ਇਹਦਾ ਰਿਕਾਰਡ ਹੀ ਪੁੱਛ ਲੈਂਦੀ ਜਿਹਦੇ ਨਾਲ ਤੂੰ ਜ਼ਿੰਦਗੀ ਬਤੀਤ ਕਰਨਾ ਚਾਹੁੰਦੀ ਹੈ ਜਗਤਾਰਾਮ ਦਾ ਜਾਂਦਾ ਪੁਰਾਣੇ ਤੋਂ ਮੈਂ ਕਹੀ ਨਹੀਂ ਜਦੋਂ ਤਰਾਮ ਕੋਲੇ ਤੈਨੂੰ ਕਹੀ ਸੀ ਉੱਥੋਂ ਪੁੱਛ ਲੈਂਦੀ ਇਹਦਾ ਰਿਕਾਰਡ ਹੀ ਪੁੱਛ ਮੋਹਨ ਲਾਲ ਮਾਸਟਰਸ ਤੋਂ ਚਲ ਜਾਂਦੀ ਤੈਨੂੰ ਉਹਨੀ ਸਟੋਰੀ ਦਾ ਨਾ ਦੇਣੀ ਸੀ ਜਿਹੜਾ ਅੱਜ ਵੀ ਇਹਨੀਆਂ ਕੰਪਾਰਟਮੈਂਟਾਂ ਰੱਖੀ ਜਾਂਦਾ ਸਿਰਫ ਉਹਦੇ ਕਰਕੇ ਉਸੇ ਉਸੇ ਕੁਬਣੀ ਸ਼ਾ ਕਰਕੇ ਤੇਰੀਆਂ ਕੰਪਾਰਟਮੈਂਟਾਂ ਆਣੀਆਂ ਮੈਂ ਦੱਸ ਆ ਸਾਰੀ ਹਾਈਲਾਈਟ ਵੀ ਕਰੀਏ ਨਹੀਂ ਹੋਈ ਹੈਗੀ ਇਸ ਵਾਰ ਆਹੋ ਹੁਣ ਜਾਂਦਾ ਕਲਾਸਾਂ ਲਾਉਣਾ ਫਿਰਦਾ ਇਹੋ ਜੇ ਕੰਮਾਂ ਚ ਇਹ ਹੁਣ ਤੇਰਾ ਦਿਮਾਗ ਆ ਮੈਂ ਤੈਨੂੰ ਬਾਰ-ਬਾਰ ਨਹੀਂ ਕਹੂੰਗਾ ਇਹਦੀ ਫੇਸਬੁੱਕ ਦੇਖਣਾ ਆਣ ਕੇ ਜਾ ਇਹਦਾ ਵਟਸਐਪ ਦੇਖ ਲੈ ਜਾਂ ਇੰਸਟਾਗ੍ਰਾਮ ਦੇ ਲੈ ਭੈਣ ਚੋਦੀਆਂ 25 30 ਛੋਟਾਂ ਗੱਲ ਕਰ ਦਿੰਦਾ ਘੜ ਤੋਂ ਘਟ 25 30 ਕਿਹੜਾ ਇਹ ਕੰਜਰ ਬਣੂ ਮੈਂ ਅੱਜ ਵੀ ਇਹਨਾਂ ਦੇ ਪੈਰੀ ਮੈਂ 2 ਘੰਟੇ ਸਵੇਰੇ ਮੈਂ ਇਸ ਕੁੱਤੇ ਤੇ ਲਾਇਆ ਮੈਂ ਤਾਂ ਕੰਮ ਤੇ ਤਾਂ ਆਪਣੀ ਆਪਣੀ ਜ਼ਿੰਦਗੀ ਚੜਾਰ ਲਾ ਹਰ ਜਾ ਅੱਜ ਕੁੱਤੇ ਤੇ ਕਿੱਥੇ ਮਿਲਿਆ ਕਿੱਥੇ ਇਹ ਨਹੀਂ ਦੱਸਣੇ ਮੈਨੂੰ ਬੁੱਧੀ ਮਾਰੀ ਮਰਾਂਗੇ ਨਾ ਇਧਰ ਨਹੀਂ ਆ ਸਕੀ ਫਿਰ ਦਿੰਦਾ ਕਹਿੰਦਾ ਕੱਢ ਗਾਣਾ ਜੋ ਮਰਜ਼ੀ ਕਰ ਤੇ ਮਾਠੀ ਕੋਈ ਨਹੀਂ ਹੁੰਦੀ ਦੰਨ ਉੱਤਨ ਚਲ ਗਾਲ ਗਲੀ ਮੇਟ ਲੀਅਰ ਹੋ ਗਿਆ ਨਾ ਇੱਕ ਵਾਰੀ ਕੋਤ ਮੈਨੂੰ ਕਿਹੜਾ ਸਾਲ ਹੋ ਗਿਆ ਸੰਗਲ ਕਰਕੇ ਆ ਦੇ ਤੋਏ ਮੈਨੂੰ ਕਹਿ ਬਤਾ ਮੈਨੂੰ ਬੋੜ ਨੰਬਰ ਤੂੰ ਦਿੱਤਾ ਹਾਂਜੀ ਤੂੰ ਤੂੰ ਇਹਦਾ ਨਾ ਧੋਖਾ ਕਰਦਾ ਸੀ ਕਿ ਸਹੀ ਕਰਦਾ ਸੀ ਹਾਂਜੀ ਧੋਖਾ ਕਰਦਾ ਸੀ ਹਾਂਜੀ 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 ਜੀ ਹਾਂਜੀ ਬੋੜਾ ਆਹੋ ਕਰਦਾ ਸੀ ਧੋਖਾ ਕਰਦਾ ਸੀ ਤੇ ਯਾਰ ਕਰਦਾ ਕੋਈ ਗੱਲ ਕਰਾਉਂਗਾ ਮੇਰੀ ਕੋਲੇ ਬਿਠਾ ਕੋਲੇ ਬਿਠਾ ਬੇ ਯਾਰ ਕੋਈ ਕੋਰੇ ਫੋਨ ਹੈਲੋ ਖੁਦ ਨਹੀਂ ਬੋਲ ਸਕਦੇ ਕਿੰਨੇ ਗੱਲਾਂ ਨਹੀਂ ਜੀ ਚਲ ਨਹੀਂ ਮੈਂ ਨਹੀਂ ਹਾਂ ਨਹੀਂ ਕਿਉਂ ਵੀ ਲੋਟੇ ਦਤੂ ਕਾ ਨਹੀਂ ਜਾਣੀ ਮੈਂ ਕਿ ਤਗਾਰੇ ਜਰਾ ਉਪਰ ਆਵਾਜ਼ ਨੂੰ ਜਿਹੜੀ ਆ ਸਾਰੀ ਬੋਲ ਬੋਲ ਅਜੇ ਵੀ ਕਿੰਨੀ ਤੂੰ ਮੇਰੇ ਨਾਲ ਗੱਲ ਨਹੀਂ ਕਰਨੀ ਮੈਂ ਨਹੀਂ ਉਹਨੇ ਇੰਨੀ ਗੱਲ ਤਾਂ ਕਹੀ ਹਾਂ ਬੋਲ ਸੇ ਹੁਣ ਬੋਲ ਮੈਂ ਕਿਹਾ ਨਹੀਂ ਗੱਲ ਇਹ ਸੇ ਸਾਨੂੰ ਇਹ ਕੀ ਆ ਕਿ ਮੈਂ ਨਾ ਤੋਕ ਕਰਾਂ ਦੀ ਕੀ ਲੋੜ ਕਹੀ ਸੀ ਇਹਨੇ ਸਾਰੇ ਯਾਗ ਨਾ ਕੀਤਾ ਤੇਰੇ ਨਾਲ ਕੱਲੀ ਨਾ ਕੀਤਾ ਤੂੰ ਜਦੋਂ ਮੈਂ ਉੱਥੇ ਗਿਆ ਸੀ ਗਈ ਸੀ ਗਈ ਸੀ ਜੋ ਕਾਲਜ ਹੈ ਕਾਲਜ ਨਹੀਂ ਪਤਾ ਲੱਗਾ ਵੀ ਕਿਸ ਟਾਈਪ ਦਾ ਮੁੰਡਾ ਬਾਤ ਮੇਰੀ ਗੱਲ ਸੁਣ ਸੋ ਹੱਥ ਰੱਸਾ ਸੇ ਤੇ ਗੰਡ ਤੈਨੂੰ ਹੁਣ ਪਤਾ ਲੱਗ ਗਿਆ ਨਾ ਬਸ ਆਪਣੀ ਜ਼ਿੰਦਗੀ ਸੁਧਾਰ ਲੈ ਮੈਨੂੰ बार-बार ਇਹਦੇ ਫੋਨ ਤੇ ਮੈਸੇਜ ਨਾ ਆਵੇ ਬਾਰ-ਬਾਰ ਇਹਨੂੰ ਫੋਨ ਨਾ ਕਰੀ ਮੈਂ ਰਾਤ ਦਾ ਫੋਨ ਇਹਦਾ ਮੇਰੇ ਕੋਲ ਤੇਰਾ ਮੈਸੇਜ ਇੱਕ ਵੀ ਉਹਨਾਂ ਤੋਂ ਮੈਨੂੰ ਚੱਕ ਪਤਾ ਲਾ ਜਾ। ਇਹ ਗੱਲ ਮੇਰੀ ਯਾਦ ਰੱਖੀ। ਬਸ ਮੈਨੂੰ ਇਹ ਨਾਲ ਉਹ ਕਾਕਾ ਨਹੀਂ ਵੀ ਮੈਂ ਤੇਰੇ ਕਾ ਤੱਕ ਡੋਣਾ ਪਵੇ। ਸਾਲ ਗਿਆ ਰਾਤ ਦੀ ਬਾਤ ਗਈ ਤਾਂ ਛੱਡ ਦੇ ਹੁਣ ਬਸ। ਨਹੀਂ ਹਾਂ ਕਿਸੇ ਦਾ ਨਹੀਂ ਇਸਕਾ ਤੇ ਵੀ ਮੌਕਾ ਹੀ ਮਿਲੂਗਾ ਕਿ ਤੁਸੀਂ। ਹਾਂ ਇਹ ਆਪਣ ਤੂੰ ਮੇਰੀ ਗੱਲ ਸੋ ਇਹ ਆਪਾਂ ਮਾਂਪੇ ਨਾਲ ਧੋਖਾ ਤੂੰ ਵੀ ਤਾਂ ਧੋਖਾ ਕਰਨੀ ਆ। ਤੂੰ ਘਟ ਕਰਦੀ ਬਈ। ਤੂੰ ਵੀ ਤਾਂ ਆਪਣੇ ਮਾਂਪੇ ਨਾਲ ਧੋਖਾ ਕਰਨੀ। ਤੂੰ ਆਪਣੇ ਮਾਂਪੇ ਤੋਂ ਚੋਰੀਆਂ ਕਮਾਉਂਦੀ ਆ। ਇਹ ਕੁੱਤੇ ਦੀ ਛੱਡੇ ਦੇ 100 ਕੁੱਤਾ ਮਰੂ ਤੇ ਇੱਕ ਕੁੱਤਾ ਜੰਮੂ ਇਹ ਉਹ ਕੁੱਤਾ। ਮੇਰੇ ਕੋਲ ਬੈਠਾ ਮਾਂ ਮੂਤੇ ਜਿੰਨੀ। ਠੀਕ ਆਂ ਧੀਮ ਫੋਰੀ ਸੌਰੀ ਜੀ ਮੇਰੇ ਨਾਲ ਨਾ ਆਪਣੀ ਜ਼ਿੰਦਗੀ ਬਾਰੇ ਸੋਚ ਬਸ ਓਕੇ ਬਾਈ ਟਾਟਾ ਮੁੜ ਕੇ ਫੋਨ ਆਵੇ ਉਹਨੂੰ ਮੈਸੇਜ ਨਾ ਕਰੀ ਠੀਕ ਆਂ ਠੀਕ ਆਪਣੀ ਪੜ੍ਹਾਈ ਕਰ ਆਪਣੀ ਪੜ੍ਹਾਈ ਕਰ ਆਪਣੀ ਲਾਈਫ ਬਣਾ ਆਪੇ ਮਾਪੇ ਤੈਨੂੰ ਕੋਈ ਵਧੀਆ ਲੱਭ ਕੇ ਦੇਣਗੇ